ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। Gurpreet Ghuggi ਦੇ ਵੱਲੋਂ ਕੁਝ ਸਮਾਂ ਪਹਿਲਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਬਾਰੇ ਵੀਡੀਓ ਦੇ ਵਿੱਚ ਉਹਨਾਂ ਨੇ ਜਾਣਕਾਰੀ ਜਿਹੜੀ ਦਿੱਤੀ ਹੈ, ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਹੈ। ਬਹੁਤ ਸਾਰੇ ਫਰਾਡਸ ਜਿਹੜੇ ਅੱਜ ਕੱਲ੍ਹ ਹੋ ਰਹੇ ਨੇ, ਲੋਕਾਂ ਦੇ ਨਾਲ ਫਰਾਡ ਕੀਤੇ ਜਾ ਰਹੇ ਨੇ, ਤੇ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਸੋਹਣਾ ਸੁਨੇਹਾ ਜਿਹੜਾ ਲੋਕਾਂ ਨੂੰ ਦਿੱਤਾ ਕਿ ਕਿਸ ਤਰੀਕੇ ਦੇ ਅੱਜ ਕੱਲ੍ਹ ਫਰਾਡ ਹੋ ਰਹੇ ਨੇ, ਕਿਵੇਂ ਕਿਵੇਂ ਦੇ ਫਰਾਡ ਹੋ ਰਹੇ ਨੇ, ਤਾਂ ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਤਾਂ Gurpreet Ghuggi ਦੇ ਵੱਲੋਂ ਇਸ ਵੀਡੀਓ ਦੇ ਵਿੱਚ ਹੋਣ ਵਾਲੇ ਫਰਾਡ ਬਾਰੇ ਦੱਸਿਆ ਗਿਆ। ਤਿੰਨ ਤਰ੍ਹਾਂ ਦੇ ਫਰਾਡ ਜਿਹੜੇ Gurpreet Ghuggi ਨੇ ਇਸ ਵੀਡੀਓ ਦੇ ਵਿੱਚ ਦੱਸੇ ਨੇ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਇਹ ਫਰਾਡ ਬਹੁਤ ਜ਼ਿਆਦਾ ਜਿਹੜਾ ਚੱਲ ਰਿਹਾ ਹੈ ਕਿ ਫੋਨ ਕਾਲ ਮਾਪਿਆਂ ਦੇ ਫੋਨ ਤੇ ਕੀਤਾ ਜਾਂਦਾ ਤੇ ਉਸ ਦੇ ਵਿੱਚ ਕਿਹਾ ਜਾਂਦਾ ਕਿ ਤੁਹਾਡਾ ਬੱਚਾ ਕਿੱਥੇ ਆ, ਅਸੀਂ ਉਹਨੂੰ ਅਰੈਸਟ ਕਰ ਲਿਆ ਜਾਂ ਇਸ ਹਾਲਤ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਹੈ, ਉਹਦੇ ਕੋਲੋਂ ਨਸ਼ਾ ਬਰਾਮਦ ਕੀਤਾ ਗਿਆ। ਅਜਿਹੀਆਂ ਗੱਲਾਂ ਕਰਕੇ ਫਰਾਡ ਜਿਹੜਾ ਕੀਤਾ ਜਾਂਦਾ ਮਾਪਿਆਂ ਦੇ ਨਾਲ ਜਾਂ ਮਾਪੇ ਘਬਰਾ ਜਾਂਦੇ ਨੇ। ਤੇ ਦੂਜਾ ਜਿਹੜਾ Gurpreet Ghuggi ਦੇ ਵੱਲੋਂ ਕਿਹਾ ਗਿਆ ਹੈ ਡਿਜੀਟਲ ਅਰੈਸਟ, ਇਹ ਫਰਾਡ ਜਿਹੜਾ ਅੱਜ ਕੱਲ੍ਹ ਸ਼ੁਰੂ ਹੋਇਆ ਹੈ, ਪਰ ਇਹ ਬਹੁਤ ਸਾਰੇ ਲੋਕਾਂ ਦੇ ਨਾਲ ਨਹੀਂ ਹੋਇਆ, ਪਰ ਕੁਝ ਕੁ ਲੋਕਾਂ ਦੇ ਨਾਲ ਹੋਇਆ। ਡਿਜੀਟਲ ਅਰੈਸਟ ਜਿਹੜਾ ਹੈ ਉਹ ਆਨਲਾਈਨ ਕਾਲ ਕੀਤੀ ਜਾਂਦੀ ਹੈ ਤੇ ਇਹ ਕਿਹਾ ਜਾਂਦਾ ਕਿ ਜੇਕਰ ਤੁਸੀਂ ਫੋਨ ਆਪਣਾ ਬੰਦ ਕਰ ਲੈਂਦੇ ਹੋ ਜਾਂ ਆਪਣਾ ਲੈਪਟਾਪ ਬੰਦ ਕਰ ਲੈਂਦੇ ਹੋ ਤਾਂ ਤੁਸੀਂ ਅਨਸੇਫ ਹੋ ਜਾਵੋਗੇ। ਜਿੰਨੀ ਦੇਰ ਤੱਕ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਉਨੀ ਦੇਰ ਤੱਕ ਤੁਸੀਂ ਸੇਫ ਹੋ, ਤੇ ਫਿਰ ਉਸ ਤੋਂ ਬਾਅਦ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਜਾਂ ਹੋਰ ਵੀ ਕਈ ਚੀਜ਼ਾਂ ਉਹਨਾਂ ਨੂੰ ਕਹੀਆਂ ਜਾਂਦੀਆਂ ਨੇ। ਤੇ ਇਸ ਤੋਂ ਬਾਅਦ ਜਿਹੜੀ ਫੋਰਨ ਕਾਲ ਜਿਹੜੀ ਅੱਜ ਕੱਲ੍ਹ ਫਰਾਡ ਚੱਲ ਰਿਹਾ ਹੈ ਕਿ ਬਾਹਰਲੇ ਮੁਲਕਾਂ ਤੋਂ ਇੱਕ ਫੋਨ ਕੀਤਾ ਜਾਂਦਾ ਹੈ ਕਿ ਤੁਸੀਂ ਪਛਾਣਿਆ ਵੀ ਮੈਂ ਕੌਣ ਬੋਲ ਰਿਹਾ ਜਾਂ ਤੁਸੀਂ ਕਿੱਥੋਂ ਗੱਲ ਕਰ ਰਹੇ ਹੋ, ਅਜਿਹੇ ਫਰਾਡ। ਔਰ ਜਾਂ ਇਹ ਕਿਹਾ ਜਾਂਦਾ ਹੈ ਜਿਹੜੀ ਫੋਰਨ ਫਰਾਡ ਕਾਲ ਹੁੰਦੀ ਹੈ ਉਸ ਤੇ ਇਹ ਗੱਲਾਂ ਵੀ ਕਹੀਆਂ ਜਾਂਦੀਆਂ ਨੇ ਕਿ ਤੁਹਾਡੇ ਅਸੀਂ ਇਹ ਰਿਸ਼ਤੇਦਾਰ ਗੱਲ ਕਰ ਰਹੇ ਹਾਂ, ਤੁਸੀਂ ਪਛਾਣਿਆ ਨਹੀਂ ਹੈ, ਤੁਹਾਡਾ ਬੇਟਾ ਬਾਹਰ ਬਾਹਰਲੇ ਮੁਲਕ ਦੇ ਵਿੱਚ ਪੜ੍ਹਨ ਗਿਆ ਹੋਇਆ, ਉਸ ਨੂੰ ਇਸ ਹਾਲਤ ਦੇ ਵਿੱਚ ਅਸੀਂ ਕਾਬੂ ਕੀਤਾ ਹੈ, ਜਾਂ ਅਜਿਹੇ ਕਿੱਸੇ ਵੀ ਬਹੁਤ ਸਾਰੇ ਸਾਹਮਣੇ ਆਏ ਹਨ। ਕੁਝ ਸਮਾਂ ਪਹਿਲਾਂ Gurpreet Ghuggi ਨੇ ਇਸ ਵੀਡੀਓ ਦੇ ਵਿੱਚ ਸਾਂਝਾ ਕੀਤਾ ਹੈ ਕਿ ਇੱਕ ਬੇਟੀ ਦੇ ਘਰ ਫੋਨ ਕੀਤਾ ਜਾਂਦਾ ਕਿ ਤੁਹਾਡੀ ਕੁੜੀ ਨੂੰ ਅਸੀਂ ਗਲਤ ਕੰਮ ਕਰਦੇ ਹੋਏ ਫੜਿਆ, ਤੇ ਪੂਰੀ ਗੱਲ ਵੀ ਨਹੀਂ ਹੁੰਦੀ ਤੇ ਉਸ ਔਰਤ ਨੂੰ ਹਾਰਟ ਅਟੈਕ ਆ ਜਾਂਦਾ ਹੈ। ਅਜਿਹੇ ਫਰਾਡ ਜਿਹੜੇ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਨੇ, ਇਹਨਾਂ ਫਰਾਡਾਂ ਤੋਂ ਸਾਵਧਾਨ ਰਹਿਣ ਦੇ ਲਈ Gurpreet Ghuggi ਨੇ ਇੱਕ ਸੁਨੇਹਾ ਦਿੱਤਾ ਹੈ ਕਿ ਜਿਹੜੇ ਫਰਾਡ ਕਰਦੇ ਨੇ ਲੋਕ ਇਹ ਨਹੀਂ ਸੁਧਰ ਸਕਦੇ, ਪਰ ਅਸੀਂ ਸਾਵਧਾਨ ਰਹੀਏ ਤਾਂ ਕਿ ਅਜਿਹੇ ਫਰਾਡ ਜਿਹੜੇ ਹੋ ਰਹੇ ਨੇ ਉਹਨਾਂ ਦੇ ਝਾਂਸੇ ਦੇ ਵਿੱਚ ਅਸੀਂ ਲੋਕ ਨਾ ਆਈਏ, ਕਿਉਂਕਿ ਜਦ ਵੀ ਬੱਚਿਆਂ ਦੀ ਗੱਲ ਕਰਕੇ ਉਹਨਾਂ ਦੇ ਮਾਪਿਆਂ ਦੇ ਨਾਲ ਫਰਾਡ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਹਮੇਸ਼ਾ ਮਾਪੇ ਘਬਰਾ ਜਾਂਦੇ ਨੇ, ਕਿਉਂਕਿ ਅਜਿਹੇ ਮਾਪੇ ਵੀ ਨੇ ਜਿਨ੍ਹਾਂ ਨੂੰ ਫੋਨ ਬਹੁਤਾ ਨਹੀਂ ਚਲਾਉਣਾ ਆਉਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਜਦ ਫੋਨ ਸੁਣਦੇ ਨੇ ਤਾਂ ਉਹਨਾਂ ਦੇ ਬੱਚਿਆਂ ਦੀ ਜੇਕਰ ਗੱਲ ਹੁੰਦੀ ਹੈ ਤਾਂ ਮਾਪੇ ਘਬਰਾ ਜਾਂਦੇ ਨੇ, ਘਬਰਾਹਟ ਦੇ ਵਿੱਚ ਉਹ ਪੈਸੇ ਦੇ ਦਿੰਦੇ ਨੇ ਜਾਂ ਅਜਿਹੇ ਫਰਾਡ ਦੇ ਵਿੱਚ ਫਸ ਜਾਂਦੇ ਨੇ। ਅਜਿਹਾ ਨਾ ਵਧੇ, ਅਜਿਹਾ ਕ੍ਰਾਈਮ ਨਾ ਵਧੇ, ਅਜਿਹੇ ਫਰਾਡ ਨਾ ਵਧਣ, ਇਸ ਕਰਕੇ Gurpreet Ghuggi ਦੇ ਵੱਲੋਂ ਇਹ ਵੀਡੀਓ ਜਿਹੜਾ ਹੈ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਗਿਆ। ਸੋ ਅਸੀਂ ਵੀ ਇਹੀ ਰਿਕੁਐਸਟ ਕਰਨਾ ਚਾਹਾਂਗੇ ਬੱਚਿਆਂ ਨੂੰ, ਮਾਪਿਆਂ ਨੂੰ ਕਿ ਜਿਹੜੇ ਮਾਪਿਆਂ ਨੂੰ ਫੋਨ ਬਹੁਤੇ ਨਹੀਂ ਚਲਾਉਣੇ ਆਉਂਦੇ ਉਹ ਇਸ ਚੀਜ਼ ਤੋਂ ਸਾਵਧਾਨ ਰਹਿਣ, ਜਾਂ ਬੱਚੇ ਨੇ ਜਿਹੜੇ ਉਹ ਆਪਣੇ ਮਾਪਿਆਂ ਨੂੰ ਇਹ ਫਰਾਡਸ ਬਾਰੇ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣ ਤਾਂ ਜੋ ਇਹੋ ਜਿਹੇ ਫਰਾਡਸ ਹੈ ਉਹਨਾਂ ਦੇ ਵਿੱਚ ਨਾ ਫਸਿਆ ਜਾ ਸਕੇ। ਤੁਹਾਡਾ ਇਹਨਾਂ ਫਰਾਡਸ ਬਾਰੇ, Gurpreet Ghuggi ਦੀ ਇਸ ਵੀਡੀਓ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਦੱਸ ਸਕਦੇ ਹੋ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ ਕਿਸੇ ਐਂਟਰਟੇਨਮੈਂਟ ਪਰਪਸ ਲਈ ਨਹੀਂ ਬਣਾਈ ਜਾ ਰਹੀ, ਇੱਕ ਅਵੇਅਰਨੈਸ ਵਾਸਤੇ ਬਣਾਈ ਜਾ ਰਹੀ ਹੈ। ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਹੀ ਖੈਰ ਪਤਾ ਹੋਏਗਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੇ ਬਹੁਤ ਕੰਮ ਆਏਗੀ। ਅੱਜ ਦੀ ਡੇਟ 'ਚ ਸਭ ਤੋਂ ਵੱਡੀ ਚੁਣੌਤੀ, ਸਭ ਤੋਂ ਵੱਡੀ ਮੁਸ਼ਕਿਲ ਹੈ ਸਾਈਬਰ ਕ੍ਰਾਈਮ ਜਾਂ ਸਾਈਬਰ ਫਰਾਡ ਕਹਿ ਲਓ ਉਹਨੂੰ। ਬਹੁਤ ਸਾਰੇ ਅਣਭੋਲ ਲੋਕ, ਅਣਜਾਣ ਲੋਕ ਇਹਦਾ ਸ਼ਿਕਾਰ ਹੋ ਰਹੇ ਨੇ। ਛੋਟੀਆਂ-ਮੋਟੀਆਂ ਠੱਗੀਆਂ ਬਾਰੇ ਰੋਜ਼ ਤੁਸੀਂ ਸੁਣਦੇ ਪੜ੍ਹਦੇ ਰਹਿੰਦੇ, ਪਰ ਮੈਂ ਬਹੁਤ ਅਹਿਮ ਗੱਲਾਂ ਦੋ ਤਿੰਨ ਕਰਨੀਆਂ ਤੁਹਾਡੇ ਨਾਲ। ਸਭ ਤੋਂ ਪਹਿਲਾ ਫਰਾਡ ਜਿਹੜਾ ਅੱਜਕੱਲ੍ਹ ਬਹੁਤ ਪਪੂਲਰ ਹੈ ਔਰ ਲੋਕ ਘਬਰਾ ਜਾਂਦੇ ਨੇ ਸੁਣ ਕੇ। ਘਰੇ ਫੋਨ ਆਉਂਦਾ ਕਿ ਤੁਸੀਂ ਕਿੱਥੇ ਹੋ, ਤੁਹਾਡਾ ਮੁੰਡਾ ਕਿੱਥੇ ਹੈ? ਮੈਂ ਕਹਿੰਦਾ ਜੀ ਘਰੋਂ ਕਾਲਜ ਗਿਆ ਜਾਂ ਕੰਮ ਤੇ ਗਿਆ। ਤੁਹਾਨੂੰ ਪਤਾ ਤੁਹਾਡਾ ਮੁੰਡਾ ਅਰੈਸਟ ਹੋ ਗਿਆ, ਸਾਡੇ ਕੋਲ ਸਾਡੀ ਕਸਟਡੀ 'ਚ ਹੈ। ਘਰ ਦੇ ਘਬਰਾ ਜਾਂਦੇ, ਕੀ ਕੀਤਾ ਸਾਡੇ ਮੁੰਡੇ ਨੇ ਜੀ? ਕਹਿੰਦੇ ਉਹ ਤੁਹਾਨੂੰ ਪਤਾ ਕਿਹਨਾਂ ਦੇ ਨਾਲ ਤੁਰਿਆ ਫਿਰਦਾ ਸੀ, ਅਸੀਂ ਗੱਡੀ 'ਚੋਂ ਫੜਿਆ, ਡਰੱਗਸ ਫੜੇ ਗਏ ਨੇ, ਹਥਿਆਰ ਫੜੇ ਗਏ ਨੇ, ਮਤਲਬ ਕਈ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਨੇ ਤੇ ਉਹ ਮਾਂ ਪਿਓ ਘਬਰਾ ਜਾਂਦੇ ਨੇ। ਖਾਸ ਤੌਰ ਤੇ ਫੋਨ ਪਿਓ ਨੂੰ ਆਉਂਦਾ ਤੇ ਪਿਓ ਘਬਰਾ ਜਾਂਦਾ, ਦੱਸੋ ਜੀ ਕਿਵੇਂ ਕਰਨਾ ਹੈ, ਇੰਨੇ ਪੈਸੇ ਇੱਥੇ ਭੇਜੋ, ਅਸੀਂ ਤੁਹਾਡੇ ਮੁੰਡੇ ਨੂੰ ਛੱਡ ਦਿਆਂਗੇ, ਹਨਾ। ਇਹ ਕੀ ਫਰਾਡ ਹੈ? ਇਹ ਬਿਲਕੁਲ ਸਮਝੋ ਕਿ ਜਦੋਂ ਇਦਾਂ ਦੀ ਕਾਲ ਆਉਂਦੀ, ਕੋਈ ਤੁਹਾਨੂੰ ਘਰ ਕਦੇ ਇਦਾਂ ਦੀ ਕਾਲ ਨਹੀਂ ਕਰਦਾ ਕੋਈ ਵੀ ਤੁਹਾਡੇ ਮੋਬਾਈਲ ਤੇ। ਉਹ ਗੱਲਬਾਤ ਦਾ ਅੰਦਾਜ਼ ਹੀ ਵੱਖਰਾ ਹੁੰਦਾ ਜੇ ਤੁਹਾਡਾ ਕਦੇ ਕੋਈ ਬੱਚਾ ਇਸ ਤਰ੍ਹਾਂ ਮੁਸੀਬਤ 'ਚ ਹੋਵੇ। ਔਰ ਦੂਸਰਾ ਜਿਹੜਾ ਸਭ ਤੋਂ ਖਤਰਨਾਕ ਫਰਾਡ ਹੋ ਰਿਹਾ ਹੈ, ਉਹ ਇਹ ਹੋ ਰਿਹਾ ਜੀ ਕਿ ਡਿਜੀਟਲ ਅਰੈਸਟ। ਬਹੁਤ ਰੇਅਰ ਲੋਕਾਂ ਨਾਲ ਜੀ ਹੋਇਆ, ਪਰ ਹੋ ਰਿਹਾ। ਉਹ ਤੁਹਾਨੂੰ ਕਹਿੰਦੇ ਆ ਕਿ ਤੁਹਾਡੇ ਤੇ ਆ ਚਾਰਜੇਸ ਲੱਗੇ, ਅਸੀਂ ਫਲਾਣੀ ਏਜੰਸੀ ਤੋਂ ਬੋਲ ਰਹੇ ਹਾਂ, ਤੁਹਾਨੂੰ ਡਿਜੀਟਲ ਅਰੈਸਟ ਕਰ ਲਿਆ। ਮਤਲਬ ਤੁਸੀਂ ਹੁਣ ਟੈਕਨੀਕਲੀ ਸਾਡੇ ਅਰੈਸਟ ਵਿੱਚ ਹੋ, ਜਦ ਤੱਕ ਤੁਹਾਡਾ ਫੋਨ ਚੱਲਦਾ ਹੈ ਜਾਂ ਤੁਸੀਂ ਲੈਪਟਾਪ ਤੇ ਸਾਡੇ ਨਾਲ ਆ ਜਾਓ, ਜਦ ਤੱਕ ਸਾਡੇ ਨਾਲ ਕਨੈਕਟਡ ਹੋ ਉਦੋਂ ਤੱਕ ਤੁਸੀਂ ਸੇਫ ਹੋ। ਜੇ ਤੁਸੀਂ ਫੋਨ ਬੰਦ ਕੀਤਾ ਜਾਂ ਲੈਪਟਾਪ ਬੰਦ ਕੀਤਾ ਤਾਂ ਤੁਹਾਡੇ ਘਰੇ ਰੇਡ ਹੋ ਜਾਏਗੀ, ਤੁਹਾਡੇ ਘਰਦਿਆਂ ਨੂੰ ਚੁੱਕ ਕੇ ਲੈ ਜਾਣਗੇ, ਤੁਹਾਡਾ ਪਰਿਵਾਰ ਸਾਰਾ ਮੁਸੀਬਤ 'ਚ ਆ ਜਾਏਗਾ। ਸੋ ਇਹ ਇਸ ਤਰ੍ਹਾਂ ਵੀ ਫਸਾਉਂਦੇ ਨੇ। ਡਿਜੀਟਲ ਅਰੈਸਟ ਨਾਂ ਦੀ ਕੋਈ ਚੀਜ਼ ਦੁਨੀਆ 'ਚ ਨਹੀਂ। ਜੇ ਕਦੇ ਕੋਈ ਇਦਾਂ ਦਾ ਫੋਨ ਆਵੇ, ਸਮਝੋ ਫਰਾਡ ਹੋ ਰਿਹਾ ਤੁਹਾਡੇ ਨਾਲ। ਔਰ ਤੀਸਰੀ ਬਹੁਤ ਹੀ ਡੇਂਜਰਸ ਗੱਲ ਹੈ, ਫੋਰਨ ਤੋਂ ਕਾਲ ਆਉਂਦੀ ਹੈ, ਕਈ ਵਾਰੀ ਮੁੰਡਿਆਂ ਦੇ ਨਾਂ ਤੇ, ਕਈ ਵਾਰੀ ਅੱਜਕੱਲ੍ਹ ਬੇਟੀਆਂ ਦੇ ਨਾਂ ਤੇ ਆਉਣ ਲੱਗ ਪਈ ਹੈ ਕਿ ਤੁਹਾਡੀ ਬੇਟੀ ਕਿੱਥੇ ਹੈ? ਉਹ ਕਹਿੰਦੇ ਜੀ ਕੈਨੇਡਾ ਗਈ ਹੈ। ਕਾਹਦੇ ਵਾਸਤੇ? ਕਹਿੰਦੇ ਪੜ੍ਹਨ ਵਾਸਤੇ ਗਈ ਹੋਈ ਹੈ। ਕਹਿੰਦੇ ਤੁਹਾਨੂੰ ਪਤਾ ਉੱਥੇ ਕੀ ਕਰ ਰਹੀ ਹੈ? ਕਹਿੰਦੇ ਉਹ ਇਦਾਂ ਗੰਦੇ ਕੰਮਾਂ 'ਚ ਫੜੀ ਗਈ ਹੈ, ਅਸੀਂ ਉਹਨੂੰ ਅਰੈਸਟ ਕੀਤਾ, ਫਲਾਣੇ ਹੋਟਲ 'ਚੋਂ ਫੜੀ ਹੈ। ਮਾਂ ਪਿਓ ਘਬਰਾ ਜਾਂਦੇ ਨੇ। ਆ ਪਿੱਛੇ ਤਾਂ ਖਬਰ ਆਈ, ਇੱਕ ਇਸ ਤਰ੍ਹਾਂ ਦਾ ਫੋਨ ਆਇਆ ਤੇ ਵਿਚਾਰੀ ਮਾਂ ਨੇ ਅਜੇ ਇੰਨੀ ਗੱਲ ਹੀ ਸੁਣੀ ਕਿ ਤੁਹਾਡੀ ਬੇਟੀ ਇਹੋ ਜਿਹੇ ਕੰਮਾਂ 'ਚ ਫੜੀ ਗਈ, ਉਹਨੂੰ ਹਾਰਟ ਅਟੈਕ ਆ ਗਿਆ, ਉਹਦੀ ਡੈਥ ਹੋ ਗਈ ਵਿਚਾਰੀ ਦੀ। ਸੋ ਇਹ ਫਰਾਡਸਟਰਸ ਜਿਹੜੇ ਹੈਗੇ ਨੇ, ਇਹਨਾਂ ਨੇ ਤਾਂ ਨਹੀਂ ਹਟਣਾ। ਆਪਾਂ ਅਵੇਅਰ ਹੋਈਏ, ਆਪਣੇ ਨਾਲ ਦਿਆਂ ਨੂੰ ਅਵੇਅਰ ਕਰੀਏ। ਇਸ ਤਰ੍ਹਾਂ ਦੀ ਕੋਈ ਵੀ ਕਾਲ ਤੁਹਾਨੂੰ ਬਾਹਰੋਂ ਆਉਂਦੀ, ਸਮਝੋ ਤੁਹਾਨੂੰ ਲੁੱਟਣ ਤੇ ਠੱਗਣ ਵਾਸਤੇ ਆ ਰਹੀ ਹੈ। ਆਪਣੇ ਬੱਚਿਆਂ ਤੇ ਟਰਸਟ ਕਰੋ, ਉਹਨਾਂ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰੋ। ਬਾਈ ਚਾਂਸ ਫੋਨ ਉਹਨਾਂ ਦਾ ਹੈਕ ਹੋ ਗਿਆ, ਬੰਦ ਵੀ ਹੋ ਸਕਦਾ, ਆਲੇ ਦੁਆਲੇ ਨੂੰ ਪਤਾ ਕਰੋ, ਪਰ ਘਬਰਾਹਟ ਚ ਆ ਕੇ ਕੋਈ ਡਿਸੀਜਨ ਨਾ ਲਓ, ਨਾ ਘਬਰਾਓ, ਨਾ ਕਿਸੇ ਨੂੰ ਪੈਸੇ ਦਿਓ। ਇਸ ਤਰ੍ਹਾਂ ਦੇ ਫਰਾਡਸ ਅੱਜਕੱਲ੍ਹ ਬੜੇ ਹੋ ਰਹੇ ਨੇ। ਮੇਰਾ ਦਿਲ ਕਰਦਾ ਸੀ ਕਿ ਜਿਹੜੇ ਅਵੇਅਰ ਅਜੇ ਨਹੀਂ ਇਹਨਾਂ ਫਰਾਡਸ ਤੋਂ, ਮੈਂ ਉਹਨਾਂ ਨੂੰ ਜ਼ਰੂਰ ਦੱਸਾਂ। ਸੋ ਪਲੀਜ਼ ਅੱਗੇ ਤੋਂ ਅੱਗੇ ਨੂੰ ਸਪਰੈਡ ਕਰੋ, ਸਾਰਿਆਂ ਨੂੰ ਅਵੇਅਰ ਕਰੋ। ਬੱਚੇ, ਧੀ ਪੁੱਤ ਸਭ ਨੂੰ ਬੜੇ ਪਿਆਰੇ ਹੁੰਦੇ ਨੇ, ਬੜੇ ਕੀਮਤੀ ਹੁੰਦੇ ਨੇ। ਧੰਨਵਾਦ ਜੀ।